ਪੰਜਾਬੀਓ, Kangana Ranaut ਨੂੰ ਲੈ ਕੇ ਜਿਹੜੀ ਕਿ ਬਹੁਤ ਖੁਸ਼ਖਬਰੀ ਦੀ ਗੱਲ ਆ ਰਹੀ ਹੈ ਸਿੱਖਾਂ ਦੇ ਲਈ, ਤੇ Kangana Ranaut ਦੇ ਲਈ ਮੈਂ ਕਹਿੰਦਾ ਵੀ ਚਾਰੇ ਪਾਸਿਆਂ ਤੋਂ ਸਕੰਜਾ ਕੱਸਿਆ ਗਿਆ। ਬੰਬੇ ਹਾਈ ਕੋਰਟ ਨੇ ਜਿਹੜੀ ਕਿ ਇਹਦੀ ਫਿਲਮ ਆ ਉਸ ਨੂੰ ਬਿਲਕੁਲ ਸਰਟੀਫਿਕੇਟ ਦੇਣ ਤੋਂ ਇਨਕਾਰ ਕਰ ਦਿੱਤਾ। ਬੰਬੇ ਹਾਈ ਕੋਰਟ ਦੀ ਗੱਲ ਆ, ਉਹਨਾਂ ਨੇ ਫਿਲਮ ਦਾ ਜਿਹੜਾ ਕਿ ਸਰਟੀਫਿਕੇਟ ਸੀ ਉਹ ਲੈਣ ਗਈ ਸੀ ਕੰਗਣਾ, ਤੇ ਉਹਨੂੰ ਕਰ ਦਿੱਤਾ ਇਨਕਾਰ। ਤੇ ਇੱਕ ਪਾਸੇ ਸਾਡੇ ਸਿੱਖ ਸਮਾਜ ਨੇ ਹੋਰ ਕੰਮ ਵਧਾ ਦਿੱਤਾ ਕੰਗਣਾ ਦੇ ਲਈ। ਸਿੱਖਾਂ ਲਈ ਵੱਡੀ ਖੁਸ਼ਖਬਰੀ ਦੀ ਗੱਲ ਆ, ਲਖਨਊ ਦੇ ਹਾਈ ਕੋਰਟ ਚੋਂ ਵੀ ਨੋਟਿਸ ਭੇਜਿਆ ਗਿਆ। ਭੱਜ ਹੁਣ ਕਿੱਧਰ ਭੱਜੇਂਗੀ ਕੰਗਣਾ? ਬੜਾ ਤੈਨੂੰ ਚਾਅ ਚੜਿਆ ਸੀ ਵੀ ਮੈਂ ਫਿਲਮ ਲਵਾ ਦੂੰਗੀ ਸਿੱਖਾਂ ਉੱਤੇ, ਪਰ ਨਹੀਂ, ਗੁਰੂ ਸਾਹਿਬ ਦੀ ਇੰਨੀ ਮਿਹਰ ਹੋ ਚੁੱਕੀ ਹੈ ਕਿ ਤੂੰ ਫਿਲਮ ਲਵਾਈ ਨਹੀਂ ਸਕਦੀ। ਬੰਬੇ ਹਾਈ ਕੋਰਟ ਨੇ ਪੂਰੀ ਤਰ੍ਹਾਂ ਰਿਜੈਕਟ ਕਰ ਦਿੱਤੀ ਹੈ ਜਿਹੜੀ ਕਿ ਇਹਦੀ ਫਿਲਮ ਹੈ। ਅੱਛਾ, ਗੱਲ ਹੁਣ ਅੱਗੇ ਦੀ ਕੀ ਹੋਈ ਹੈਗੀ ਹੈ, 18 ਤਰੀਕ ਤੱਕ, ਦਸੰਬਰ ਦਾ ਮਹੀਨਾ, 18 ਤਰੀਕ ਤੱਕ ਜਿਹੜੀ ਆਉਣ ਵਾਲੀ ਹੈ ਉਹਦੇ ਤੇ ਉਹਨਾਂ ਨੇ ਸੁਣਵਾਈ ਰੱਖ ਦਿੱਤੀ ਹੈ। ਅੱਗੇ ਕੀ ਬਣਦਾ ਉਹ ਵੇਖਾਂਗੇ ਵੀ ਅੱਗੇ ਕੋਰਟ ਤੈਅ ਕੀ ਕਰਦਾ। ਪਰ ਕੋਰਟ ਨੇ ਪੂਰੇ ਪੱਕੇ ਤੌਰ ਤੇ ਕਹਿ ਦਿੱਤਾ ਵੀ ਭਾਈ ਫਿਲਮ ਦੇਖੀ ਸੀ, ਜਿਹੜੇ ਕਿ ਟ੍ਰੇਲਰ ਸੀ ਉਹ ਸਾਰੇ ਕੋਰਟ ਨੇ ਪਹਿਲਾਂ ਆਪ ਦੇਖੇ, ਫਿਰ ਉਹਨਾਂ ਨੇ ਦੇਖ ਕੇ ਉਹਨਾਂ ਨੂੰ ਕਿਹਾ ਵੀ ਭਾਈ ਇਹਦੇ ਵਿੱਚ ਜਿਹੜਾ ਕਿ ਸਿੱਖ ਸਮਾਜ ਨੂੰ ਬਿਲਕੁਲ ਸਹੀ ਗੱਲ ਆ ਵੀ ਤੁਸੀਂ ਨੀਵਾਂ ਦਿਖਾਇਆ ਗਿਆ, ਛਵੀ ਬਹੁਤ ਜ਼ਿਆਦਾ ਖਰਾਬ ਦਿਖਾਈ ਗਈ ਆ। ਤਾਂ ਮੰਨ ਕੇ ਚੱਲੋ ਵੀ ਉਹਨਾਂ ਨੇ ਪੂਰੇ ਪੱਕੇ ਤੌਰ ਤੇ ਰਿਜੈਕਟ ਵਾਲੀ ਕੰਮ ਹੋ ਗਿਆ, ਨਹੀਂ ਲੱਗਦੀ। ਤਾਂ ਇੱਕ ਪਾਸੇ ਮੈਂ ਤੁਹਾਨੂੰ ਸਬੂਤ ਦਿਖਾਉਣਾ, ਪਹਿਲਾਂ ਸਬੂਤ ਦੇਖੋ, ਫਿਰ ਆਪਾਂ ਕਰਦੇ ਹਾਂ ਬਹੁਤ ਜਿਹੜੀਆਂ ਕਿ ਖਾਸ ਗੱਲਾਂ ਨੇ ਅੱਜ ਸੁਣਨ ਵਾਲੀਆਂ।
इमरजेंसी को लेकर बॉम्बे हाई कोर्ट ने कह दी है बड़ी बात। आपको बता दें कि फिल्म अब 6 सितंबर को रिलीज नहीं होगी, इसके लिए मुसीबतें बढ़ती जा रही हैं। हाई कोर्ट का फैसला आया है और 2 हफ्ते का वक्त कम से कम आगे बढ़ा दिया गया है, यानी कि अब 18 तारीख के बाद ये तय होगा कि फिल्म रिलीज कब होगी। 3 सितंबर को मेकर्स ने कोर्ट का दरवाजा खटखटाया था और ये गुहार लगाई थी कि सेंसर बोर्ड को आदेश दिया जाए कि फिल्म को जल्द से जल्द सर्टिफिकेशन किया जाए। 6 सितंबर की रिलीज शेड्यूल थी, लेकिन हाई कोर्ट ने सेंसर बोर्ड को फिल्म को सर्टिफिकेट नहीं देने का आदेश दिया है, जो फिल्म मेकर्स के लिए बहुत बड़ा झटका है। आपको बता दें कि मेकर्स ने याचिका में कोर्ट में ये दावा किया है कि सेंसर बोर्ड ने जानबूझकर और गैर कानूनी तरीके से सर्टिफिकेट को लटका रखा है। मेकर्स ने यह दावा किया कि सेंसर बोर्ड फिल्म सर्टिफिकेट देने के लिए तैयार है, लेकिन जारी नहीं कर रही। जस्टिस बीसी कोलाबाला और जस्टिस फिरदौस की बेंच में याचिका पर तत्काल सुनवाई हुई थी और उसमें ये तय किया गया कि फिल्म को सर्टिफिकेशन नहीं दिया जाए। मेकर्स इस चीज से बुरी तरह से हिल चुके हैं। आपको बता दें कि कंगना ने इस फिल्म को डायरेक्ट किया है, साथ ही को प्रोड्यूस भी किया है। इंदिरा गांधी का रोल वो अदा करने जा रही है। सिख समुदाय की इस फिल्म को लेकर के कड़ी आपत्तियां हैं, जिसके चलते बवाल लगातार बढ़ता जा रहा है और आखिरकार बॉम्बे हाई कोर्ट ने इस वक्त ये बड़ा फैसला लेते हुए ये कहा कि फिल्म को सर्टिफिकेट नहीं दिया जाएगा। अब ये फिल्म कब रिलीज होती है, कब अगली सुनवाई में इसे सर्टिफिकेट देने की बात कही जाती है, ये देखने की बात है।
ਲੈ, ਕਹਿੰਦੇ ਪੰਜਾਬੀਓ, ਮੇਕਰ ਇਹਨਾਂ ਦੇ ਜਿਹੜੇ ਉਹ ਹਿੱਲ ਗਏ। ਤੇ ਮੇਕਰ ਹਿੱਲ ਗਏ, ਸਾਨੂੰ ਕੀ ਹੈ? ਬੜਾ ਜ਼ੋਰ ਲਾਇਆ ਇਹਨੇ ਫਿਲਮ ਰਿਲੀਜ਼ ਕਰਾਉਣ ਤੇ ਵੀ ਮੈਂ ਫਿਲਮ ਰਿਲੀਜ਼ ਕਰਵਾ ਲੂੰਗੀ। ਕਹਿੰਦੇ ਉਹਨਾਂ ਦੇ ਮੇਕਰ ਆ ਜਿਹੜੇ, ਫਿਲਮਾਂ ਦੇ ਮੇਕਰ ਹੁੰਦੇ ਨੇ ਜਿਹੜੇ, ਉਹ ਕਹਿੰਦੇ ਹਿੱਲ ਗਏ। ਤਾਂ ਬੰਬੇ ਹਾਈ ਕੋਰਟ ਨੇ ਸਾਫ਼ ਇਨਕਾਰ ਕਰ ਦਿੱਤਾ ਹੈ। ਤੇ ਹੁਣ ਮੈਂ ਇੱਕ ਤੁਹਾਨੂੰ ਇਹਦੀ ਅਹਿਮ ਗੱਲ ਦੱਸਦਾ, ਜਿਹੜੀ ਕਿ ਬਹੁਤ ਹੀ ਮਤਲਬ ਮੈਂ ਇਹਦੇ ਇੰਟਰਵਿਊ ਦੇਖੇ, ਉਹਦੇ ਵਿੱਚ ਇਹਨੇ ਹਰ ਵਾਰ ਕਹਿੰਦੀ ਰਹਿੰਦੀ ਹੈ, ਗੱਲਾਂ ਤਾਂ ਕਰਨੀਆਂ ਸੀ ਕੁਝ ਹੋਰ ਸਾਂਝੀਆਂ ਤੁਹਾਡੇ ਨਾਲ ਗੁਰੂ ਸਾਹਿਬ ਨਾਲ ਜੁੜੀਆਂ ਹੋਈਆਂ, ਪਰ ਅੱਜ ਮੈਂ ਗੱਲ ਇਹਦੇ ਤੇ ਹੀ ਕਰੂੰਗਾ। ਪਹਿਲੀ ਗੱਲ ਤਾਂ ਮੈਂ ਬਾਅਦ ਚ ਕਰਦੇ, ਪਹਿਲੀ ਗੱਲ ਮੈਂ ਕੰਗਣਾ ਨੂੰ ਕਹਿਣਾ ਚਾਹੁੰਦਾ ਵੀ ਜਿੰਨਾ ਤੂੰ ਫਿਲਮ ਲਵਾਉਣ ਦਾ ਜ਼ੋਰ ਲਾਵੇਂਗੀ ਤੇ ਮੈਂ ਓਨਾ ਹੀ ਤੈਨੂੰ ਆਪਣੇ ਦੇਸ਼ ਦੇ ਵਿੱਚ, ਦੁਨੀਆ ਦੇ ਵਿੱਚ ਭੰਡ ਦੂੰਗਾ। ਯਾਨੀ ਤੇਰਾ ਐਡੀ ਮਤਲਬ ਤਹਿ ਲਾ ਦੇਣੀ ਹੈ ਨਾ ਅਸੀਂ, ਪੰਜਾਬ ਦੇ ਸਾਡੇ ਭੈਣ ਭਰਾਵਾਂ ਨੇ ਰਲ ਕੇ ਤੈਨੂੰ ਇੰਨਾ ਬਦਨਾਮ ਕਰ ਦੇਣਾ ਸੀ ਇਹ ਗੱਲ ਦੇ ਲਈ ਜਿਹੜਾ ਤੂੰ ਸਾਡੇ ਤੇ ਸਵਾਲ ਚੱਕੇ ਨੇ, ਫਿਲਮ ਬਣਾਉਣ ਚੱਲੀ ਸੀ, ਇਤਿਹਾਸ ਮਰੋੜਨ ਚੱਲੀ ਸੀ, ਤੇ ਅਸੀਂ ਰਲ ਮਿਲ ਕੇ ਸਾਰੇ ਭੈਣ ਭਰਾ, ਸਾਡੇ ਮਾਵਾਂ, ਸਾਡੇ ਬਜ਼ੁਰਗ ਤੈਨੂੰ ਬਦਨਾਮ ਕਰ ਦੇਣਾ ਸੀ। ਉਹ ਬਾਹਰਲੇ ਮੁਲਕਾਂ ਤੇ ਇੱਕ ਤੇਰਾ ਡੰਕਾ ਵਜਾ ਦੇਣਾ ਇਸ ਗੱਲ ਦਾ ਵੀ ਇਹਨੇ ਇਹ ਕਰਤੂਤ ਕੀਤੀ ਹੈ। ਭੱਜ ਜਿੱਥੇ ਭੱਜਦੀ ਆ। ਪਰ ਮੈਂ ਹੁਣ ਤੁਹਾਨੂੰ ਦੱਸਦਾ, ਉਹ ਮੁੱਦੇ ਤੇ ਆਉਨੇ ਆ ਵੀ ਇਹ ਕਹਿੰਦੀ ਹੁੰਦੀ ਵੀ ਮੈਂ ਕਲਾਕਾਰ ਆ, ਤਾਂ ਤੁਸੀਂ ਕਹੋਗੇ ਵੀ ਮੈਂ ਹੱਸੀ ਕਿਉਂ ਜਾਂਦਾ? ਗੱਲ ਹੀ ਕੁਛ ਇਹੋ ਜਿਹੀ ਆ ਵੀ ਇਹ ਮੈਂ ਕਈ ਇੰਟਰਵਿਊ ਦੇਖੇ ਨੇ, ਇਹ ਕਹਿੰਦੀ ਹੁੰਦੀ ਵੀ ਮੈਂ ਇੱਕ ਕਲਾਕਾਰ ਹਾਂ। ਕਲਾਕਾਰ ਤਾਂ ਦੇਖੋ, ਹੁਣ ਮੈਂ ਇਹਨੂੰ ਕਹਿਣਾ ਚਾਹੁੰਦਾ ਵੀ ਕਲਾਕਾਰ ਤਾਂ ਮੈਂ ਵੀ ਹਾਂ। ਹੁਣ ਤੁਸੀਂ ਕਹੋਗੇ ਮੈਂ ਕਲਾਕਾਰ ਕਾਹਦਾ? ਦੇਖੋ, ਮੈਂ ਹਿੰਦੀ ਫਿਲਮਾਂ ਅਸੀਂ ਵੀ ਬਹੁਤ ਮਤਲਬ ਜ਼ਿਆਦਾ ਦੇਖੀਆਂ ਨੇ, ਸਾਰਿਆਂ ਦੀਆਂ ਦੇਖੀਆਂ ਨੇ, ਕਿਉਂਕਿ ਜ਼ਮਾਨਾ ਹੀ ਕੁਛ ਇਹੋ ਜਿਹਾ ਸੀ। ਹੁਣ ਲੱਗੇ ਨੇ ਲੋਕ ਮਤਲਬ ਮੋਬਾਈਲ ਦੇਖਣ, ਤਾਂ ਤੁਸੀਂ ਇਹ ਲਾ ਲਓ ਵੀ ਮੈਂ ਹਿੰਦੀ ਫਿਲਮਾਂ ਬੜਾ ਸ਼ੌਕੀਨ ਸੀ, ਹੁਣ ਵੀ ਆ, ਜਿਹੜੀਆਂ ਸਹੀ ਹੁੰਦੀਆਂ ਨੇ ਦੇਖਦੇ ਆ। ਪਰ ਮੈਂ ਤੁਹਾਨੂੰ ਅੱਜ ਆਪਣੀ ਕਲਾ ਦਾ ਪ੍ਰਦਰਸ਼ਨ ਵੀ ਦਿਖਾਊਂਗਾ ਤੇ ਕੰਗਣਾ ਵੀ ਦੇਖ ਲੇ।
ਮੈਂ ਤੁਹਾਡੇ ਅੱਗੇ ਇਹੀ ਅਪੀਲ ਕਰਦਾ, ਸਾਡੇ ਜਿੰਨੇ ਭੈਣ ਭਰਾ ਮੈਨੂੰ ਦੇਖਦੇ ਹੋ, ਪਹਿਲੀ ਵਾਰ ਮੈਂ ਇਹ ਕਰਨ ਜਾ ਰਿਹਾ, ਤਾਂ ਤੁਸੀਂ ਨੇ ਆਪਣਾ ਫਰਜ਼ ਸਮਝ ਕੇ, ਆਪਦਾ ਭਰਾ ਸਮਝ ਕੇ ਮੈਨੂੰ ਇਹ ਵੀਡੀਓ ਫਿਰ ਤੋਂ ਮਤਲਬ ਬਾਲੀਵੁੱਡ ਦੇ ਵਿੱਚ ਪਹੁੰਚਾਉਣੀ ਹੈ। ਜਿਵੇਂ ਪਹਿਲਾਂ ਗਈਆਂ ਦੋ ਵੀਡੀਓ ਬਾਲੀਵੁੱਡ ਤੱਕ ਉਹ ਗਈਆਂ ਨੇ, ਉਹਦਾ ਮੈਨੂੰ ਜਿਹੜਾ ਕਿ ਮੈਸੇਜ ਆ ਉਹ ਆ ਜਾਂਦਾ ਸੀ ਵੀ ਪਹੁੰਚ ਚੁੱਕੀ ਵੀਡੀਓ ਉੱਥੇ। ਆਪਣੇ ਜਿਹੜੇ ਕਿ ਲੋਕ ਨੇ, ਕੁਝ ਭੈਣ ਭਰਾ ਰਹਿੰਦੇ ਨੇ ਬੰਬੇ ਦੇ ਵਿੱਚ, ਤਾਂ ਮੈਂ ਹੁਣ ਤੁਹਾਨੂੰ ਕਹਿਣਾ ਵੀ ਇਹ ਮੈਸੇਜ ਤੁਸੀਂ ਪਹੁੰਚਾਉਣਾ ਹੋਊਗਾ ਉਹਦੇ ਤੱਕ, ਤਾਂ ਇਹ ਤੁਹਾਡੀ ਜ਼ਿੰਮੇਵਾਰੀ ਹੋਊਗੀ। ਮੈਂ ਹੁਣ ਦਿਖਾਉਣਾ ਤੁਹਾਨੂੰ ਇਹ ਨਮੂਨਾ, ਜਿਹੜਾ ਕਿ ਕੰਗਣਾ ਰੋਜ਼ ਕਹਿੰਦੀ ਮੈਂ ਕਲਾਕਾਰ ਹਾਂ, ਕਲਾਕਾਰ ਮੈਂ ਵੀ ਹਾਂ ਭਾਈ। ਮੈਂ ਤੁਹਾਨੂੰ ਦਿਖਾਉਣਾ ਤੁਹਾਨੂੰ ਉਹ ਆਪਾਂ ਜਿਹੜਾ ਕਿ ਇਹਦੇ ਤੇ ਇੱਕ ਡਾਇਲੌਗ ਬੋਲਾਂਗੇ ਹਿੰਦੀ। ਤਿਰੰਗਾ ਫਿਲਮ ਤੁਸੀਂ ਸਾਰਿਆਂ ਨੇ ਦੇਖੀ ਹੋਣੀ ਆ, ਤੇ ਉਸ ਫਿਲਮ ਦਾ ਮੈਂ ਡਾਇਲੌਗ ਬੋਲੂੰਗਾ ਕੰਗਣਾ ਤੇ। ਰਾਜਕੁਮਾਰ ਤਾਂ ਕਹਿੰਦਾ ਹੁੰਦਾ ਕਿਸੇ ਹੋਰ ਨੂੰ, ਤੇ ਮੈਂ ਬੋਲੂੰਗਾ ਇਸੇ ਤੇ। ਉਹ ਇਸੇ ਤੇ ਹੀ ਸਮਝੋ ਵੀ ਮੈਂ ਕੰਗਣਾ ਨੂੰ ਕਹਿ ਰਿਹਾ, ਠੀਕ ਹੈ ਜੀ। ਲਓ ਜੀ, ਹੁਣ ਮੈਂ ਰਾਜਕੁਮਾਰ ਦਾ ਡਾਇਲੌਗ ਬੋਲਣ ਜਾ ਰਿਹਾ Kangana Ranaut ਤੇ, ਧਿਆਨ ਦੇ ਨਾਲ ਬਹੁਤ ਸ਼ਾਂਤੀ ਨਾਲ ਸੁਣਨਾ। ਤੁਸੀਂ ਦੇਖਣਾ ਵੀ ਇਹਦੇ ਚ ਕਲਾ ਤਾਂ ਆਪਣੇ ਚ ਵੀ ਹੈਗੀ ਹੈ, ਕਿਉਂਕਿ ਇੱਕ ਆਮ ਬੰਦਾ ਪੰਜਾਬੀ ਹਿੰਦੀ ਨਹੀਂ ਬੋਲ ਸਕਦਾ ਹੁੰਦਾ ਜ਼ਿਆਦਾਤਰ, ਤੇ ਆਪਾਂ ਇਹਦੇ ਸਾਹਮਣੇ ਬੋਲਾਂਗੇ ਤੇ ਕਲਾ ਦਾ ਪ੍ਰਦਰਸ਼ਨ ਕਰਕੇ ਦਿਖਾਵਾਂਗੇ। ਇੱਕ ਡਾਇਲੌਗ ਆ ਬੜਾ ਮਸ਼ਹੂਰ ਤਿਰੰਗਾ ਫਿਲਮ ਦਾ, ਕੱਢ ਕੇ ਦੇਖ ਲਓ, ਮੈਂ ਦਿਖਾਉਣਾ, ਉਹ ਕੰਗਣਾ ਦੇ ਉੱਤੇ ਬੋਲੂੰਗਾ।
हम आंखों से सुरमा नहीं चुराते, हम आंखें ही चुरा लेते हैं ताकि सुरमा लगाने की नौबत ही ना आए। और फिर तुम्हारा अंजाम भी वही होगा।
ਠੀਕ ਆ ਪੰਜਾਬੀਓ, ਅਗਲੇ ਟੌਪਿਕ ਤੇ ਜੇ ਇਹ ਕੁਝ ਕਹੂਗੀ ਤਾਂ ਫਿਰ ਹੋਰ ਵੀ ਸੁਣਾ ਦਿਆਂਗੇ ਆਪਾਂ। ਪਰ ਹੁਣ ਗੱਲ ਇਹ ਆ ਵੀ ਜਿਹੜਾ ਸਾਡੇ ਪੰਜਾਬ ਬੰਨੀ ਝਾਕੂ ਆ, ਤਾਂ ਗੱਲ ਇਹ ਆ ਉਹਨੂੰ ਅਸੀਂ ਬਖਸ਼ਦੇ ਨਹੀਂ, ਭੰਡ ਕੇ ਰੱਖ ਦਾਂਗੇ ਪੂਰੇ ਦੇਸ਼ ਦੇ ਵਿੱਚ, ਚਾਹੇ ਉਹ ਕੋਈ ਮਰਜ਼ੀ ਵੀ ਹੋਵੇ, ਚਾਹੇ ਕੋਈ ਨੇਤਾ ਹੈ, ਕੋਈ ਮੁੱਖ ਮੰਤਰੀ, ਚਾਹੇ ਪ੍ਰਧਾਨ ਮੰਤਰੀ, ਸਾਨੂੰ ਕਿਸੇ ਦੀ ਕੋਈ ਡਰਨ ਦੀ ਲੋੜ ਨਹੀਂ। ਆਜ਼ਾਦ ਜੀਵਾਂਗੇ, ਆਜ਼ਾਦ ਹੀ ਰਵਾਂਗੇ। ਸਾਡੇ ਗੁਰੂ ਸਾਹਿਬ ਦਾ ਸਾਡੇ ਤੇ ਹੱਥ ਰਹਿਣਾ, ਉਹ ਸਾਨੂੰ ਕੋਈ ਚੱਕਰ ਵਾਲੀ ਗੱਲ ਨਹੀਂ। ਬਾਕੀ ਜਿਹੜਾ ਹੁਣ ਭੈਣ ਭਰਾ ਨਵਾਂ ਚੈਨਲ ਤੇ, ਉਹ ਧੱਕ ਦਿਓ ਵੀਡੀਓ ਨੂੰ ਬੰਬੇ ਬੰਨੀ ਨੂੰ। ਤੇ ਦੂਜੀ ਗੱਲ, ਜਿਹੜਾ ਕੋਈ ਚੈਨਲ ਤੇ ਨਵਾਂ ਤੇ ਸਬਸਕ੍ਰਾਈਬ ਕਰ ਲਿਓ ਚੈਨਲ, ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਧੰਨਵਾਦ ਜੀ, ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ। ਮਿਲਦੇ ਹਾਂ ਅਗਲੇ ਟੌਪਿਕ ਦੇ ਵਿੱਚ।